ਤਰਨਤਾਰਨ ਵਿਖੇ ਇੱਕ ਘਰ ਵਿੱਚ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਆਏ ਇੱਕ ਵਿਅਕਤੀ ਨੂੰ ਲੋਕਾਂ ਵੱਲੋਂ ਫੜ ਕੇ ਕੀਤਾ ਪੁਲਿਸ ਹਵਾਲੇ। ਪੁਲਿਸ ਵੱਲੋਂ ਮਾਮਲਾ ਦਰਜ ਕਰ ਜਾਂਚ ਕੀਤੀ ਸ਼ੁਰੂ। ਤਿੰਨ ਲੁਟੇਰੇ ਪੁਲਿਸ ਮੁਲਾਜ਼ਮ ਬਣ ਕੇ ਵੜੇ ਘਰ, ਪਰਿਵਾਰ ਦੀ ਔਰਤ ਨੇ ਬਹਾਦਰੀ ਨਾਲ ਕੋਠੇ ਚੜ੍ਹ ਕੇ ਰੌਲਾ ਪਾਉਣ ਮਗਰੋਂ ਇੱਕ ਦੋਸ਼ੀ ਲੋਕਾਂ ਵੱਲੋਂ ਕਾਬੂ। ਪਿਸਤੌਲ ਦੀ ਨੋਕ ਤੇ ਕਰਦੇ ਰਹੇ ਘਰ ਦੀ ਤਲਾਸ਼ੀ। ਜ਼ਿਲ੍ਹਾ ਤਰਨਤਾਰਨ ਸ਼ਹਿਰ ਦੇ ਅੰਦਰ ਤਿੰਨ ਵਿਅਕਤੀ ਜੋ ਕਿ ਪੁਲਿਸ ਮੁਲਾਜ਼ਮ ਬਣ ਕੇ ਆਏ ਸਨ, ਉਹਨਾਂ ਵਿੱਚੋਂ ਇੱਕ ਵਿਅਕਤੀ ਨੂੰ ਲੋਕਾਂ ਨੇ ਕਾਬੂ ਕਰ ਪੁਲਿਸ ਹਵਾਲੇ ਕਰ ਦਿੱਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਦੱਸਿਆ ਕਿ ਸਾਡੇ ਘਰ ਦਾਖਲ ਹੋਏ ਤਿੰਨ ਵਿਅਕਤੀਆਂ ਨੇ ਸਾਡੇ ਕੋਲ ਪੁੱਛਗਿੱਛ ਕਰਨੀ ਸ਼ੁਰੂ ਕੀਤੀ ਕਿ ਤੁਸੀਂ ਫਿਰੋਜ਼ਪੁਰ ਤੋਂ ਆਏ ਹੋ, ਹੁਣ ਤਰਨਤਾਰਨ ਰਹਿ ਰਹੇ ਹੋ, ਅਸੀਂ ਤੁਹਾਡੇ ਘਰ ਦੀ ਤਲਾਸ਼ੀ ਲੈਣ ਆਏ ਹਾਂ। ਫਿਰੋਜ਼ਪੁਰ ਤੁਹਾਡੇ ਵਿਰੁੱਧ ਝਗੜੇ ਦਾ ਮਾਮਲਾ ਚੱਲਦਾ ਹੈ, ਉਸ ਦੀ ਪੁੱਛਗਿੱਛ ਕਰਨ ਆਏ ਹਾਂ ਅਤੇ ਸਾਡੇ ਘਰ ਦੀਆਂ ਅਲਮਾਰੀਆਂ ਦੀ ਫੋਲਾ ਫਰਾਲੀ ਕਰ ਸਾਡੇ ਕੋਲੋਂ ਪਿਸਤੌਲ ਦੀ ਨੋਕ ਤੇ 1.5 ਲੱਖ ਰੁਪਏ ਲੈ ਕੇ ਦੋ ਵਿਅਕਤੀ ਫਰਾਰ ਹੋ ਗਏ ਅਤੇ ਇੱਕ ਵਿਅਕਤੀ ਨੂੰ ਲੋਕਾਂ ਨੇ ਕਾਬੂ ਕਰ ਪੁਲਿਸ ਹਵਾਲੇ ਕਰ ਦਿੱਤਾ। ਇਸ ਸੰਬੰਧੀ ਪੁਲਿਸ ਦਾ ਕਹਿਣਾ ਹੈ ਕਿ ਫੜੇ ਗਏ ਵਿਅਕਤੀ ਦੀ ਪਹਿਚਾਣ ਬਲਜੀਤ ਸਿੰਘ ਵਾਸੀ ਲੋਹਾਰਕਾ ਵਜੋਂ ਹੋਈ ਹੈ, ਜਿਸ ਤੇ ਪਹਿਲਾਂ ਵੀ ਮੁਕੱਦਮੇ ਦਰਜ ਹਨ ਅਤੇ ਜੋ ਦੋ ਵਿਅਕਤੀ ਫਰਾਰ ਹਨ, ਉਹ ਨੰਗਲੀ ਦੇ ਹਨ, ਰੋੜਾ ਅਤੇ ਸੁਖਦੇਵ ਸਿੰਘ ਨਾਮ ਹਨ। ਬਾਕੀ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤਰਨਤਾਰਨ ਤੋਂ ਸੋਨੂ ਫਤਿਹਾਬਾਦ ਦੀ ਖਾਸ ਰਿਪੋਰਟ।
ਨੇ ਨਾ ਸਾਡੇ ਕੋਲ ਪਹਿਲੋਂ ਤਾਂ ਨਾ ਇਹਨਾਂ ਨੇ ਮੈਨੂੰ ਧਮਕਾਇਆ, ਡਰਾਇਆ ਵੀ ਤੂੰ ਉੱਥੋਂ ਜਿਹੜੀ ਪੈਲੀ ਪੂਲੀ ਫਿਰੋਜ਼ਪੁਰੋਂ ਅਸੀਂ ਆਏ ਆ ਤੇ ਤੁਹਾਡੀ ਇਨਕੁਆਇਰੀ ਕਰਨ ਆਏ ਆ। ਤੇ ਮੈਂ ਸਾਰੀਆਂ ਤੁਸੀਂ ਆਪਦੇ ਆ ਨਾ ਮੈਨੂੰ ਜਿਹੜਾ ਰਾਜੀਨਾਮਾ ਉਹ ਵਿਖਾਓ। ਮੈਂ ਆਖਿਆ ਅਸੀਂ ਤਾਂ 7-8 ਸਾਲ ਹੋ ਗਏ ਨੇ, ਅਸੀਂ ਤਾਂ ਹੁਣ ਰਾਜੀਨਾਮਾ ਹੋ ਗਿਆ ਸਾਰਾ, ਹੁਣ ਕੋਈ ਗੱਲਬਾਤ ਨਹੀਂ ਸਾਡੀ, ਤੇ ਤੁਹਾਨੂੰ ਕੀ ਵਿਖਾਵਾਂ? ਫਿਰ ਮੈਂ ਪੇਟੀ ਖੋਲੀ, ਖੋਲ ਕੇ ਸਾਰੀਆਂ ਰਜਿਸਟਰੀਆਂ ਵਿਖਾਈਆਂ, ਸਾਰਾ ਕੁਝ ਵਿਖਾਇਆ। ਮੈਂ ਆਖਿਆ ਵੀ ਸਾਡੇ ਕੋਲ ਦੂਜਾ ਆਹ ਵੇਖ ਲਓ। ਮੈਂ ਕਿਹਾ ਮੈਂ 30 ਸਾਲ ਉੱਥੇ ਰਹਿ ਕੇ ਆਈ ਆ ਤੇ ਮੈਂ ਕਿਹਾ ਮੇਰਾ ਕਿ ਦੂਜਾ ਤੁਸੀਂ ਕੀ ਵੇਖਣਾ ਹੈ? ਫਿਰ ਤਾਂ ਸਾਡੇ ਮੋਬਾਈਲ ਇਹਨਾਂ ਨੇ ਖੋਹ ਲਏ ਤਿੰਨਾਂ ਨੇ।
ਕੁੰਡੇ ਵੀ ਲਾ ਲਏ।
ਕੁੰਡਾ ਅੱਗੋਂ ਬਾਹਰੋਂ ਕੁੰਡਾ ਲਾਤਾ। ਅਸੀਂ ਆਖਿਆ ਅਸੀਂ ਦੁੱਧ ਲੈ ਕੇ ਆਉਣਾ ਹੈ, ਸਾਡਾ ਦੁੱਧ ਹੀ ਆਉਣ ਵਾਲਾ ਹੈ। ਤੇ ਨਾਲ ਕੋਲ ਇਹਦੇ ਪਿਸਤੌਲ ਸੀ, ਉਹ ਜਿਹੜਾ ਕਾਲਾ ਜਿਹਾ ਮੁੰਡਾ ਹੈ।
ਕਿੰਨੇ ਜਣੇ ਸੀ?
ਤਿੰਨ ਜਣੇ ਸੀ। ਅੱਛਾ। ਤੇ ਇੱਕ ਉਹ ਜਿਹੜਾ ਹੋਰ ਕਾਲਾ ਜਿਹਾ ਹੈ ਨਾ, ਉਹਦੇ ਕੋਲ ਪਿਸਤੌਲ ਸੀ।
ਵਿਖਾਉਂਦਾ ਸੀ ਸਾਨੂੰ ਗਲੇ ਤੇ।
ਇਹ ਸਗੋਂ ਵਹੁਟੀ ਸਾਡੀ ਆਂਦੀ ਏ ਵੀ ਮੈਂ ਨਾ ਅੰਕਲ ਚਾਹ ਬਣਾ ਕੇ ਲਿਆਉਣੀ, ਕੌਫੀ ਬਣਾਉਣੀ ਆ। ਤੇ ਆਂਦਾ, "ਨਹੀਂ, ਨਹੀਂ, ਤੂੰ ਥੱਲੇ ਆ ਜਾ।" ਉਹ ਨਹੀਂ ਬੋਲਦੀ ਵੀ ਤੂੰ ਕਿਉਂ ਬੋਲਣੀ ਹੈ? ਲੇਡੀ ਪੁਲਿਸ ਨੂੰ ਕਰ ਫੋਨ, ਇਹ ਮਾਤਾ ਨੂੰ ਨਾ ਚੁੱਕ ਕੇ ਲਿਜਾਓ ਉੱਥੇ ਤੇ ਗੱਡੀ ਸੁੱਟੋ ਇਹਨੂੰ, ਆਪੇ ਮੁੰਡਾ ਇਹਦਾ ਮਗਰ ਆਵੇਗਾ।
ਤੇ ਨਹੀਂ ਕੋਈ ਫਿਰੋਜ਼ਪੁਰ ਦਾ ਕੋਈ ਝਗੜਾ ਹੈਗਾ ਜੀ?
ਨਾ ਜੀ, ਕੋਈ ਝਗੜਾ ਨਹੀਂ ਜੀ ਸਾਡਾ। ਉਹ ਸਾਡਾ ਰਾਜੀਨਾਮਾ ਹੋ ਗਿਆ ਸਭ ਕੁਛ, ਕੋਈ ਗੱਲਬਾਤ ਨਹੀਂ ਸਾਡੀ।
ਉਹ ਵੈਸੇ ਹੀ ਟੁੱਲਾ ਮਾਰਿਆ ਇਹਨਾਂ ਨੇ।
ਹਾਂ।
ਦਰਖਾਸਤ ਟਾਈਪ ਕਰਾ ਲਈ?
ਕੋਈ ਗੱਲ ਨਹੀਂ।
ਫੜੇ ਇਹਨਾਂ ਨੇ?
ਹਾਂਜੀ।
ਇੱਕ ਫੜਿਆ, ਦੋ ਫਰਾਰ ਹੋ
ਇੱਕ ਫੜਿਆ ਤੇ ਦੋ ਫਰਾਰ ਨੇ। ਆ ਇੱਕ ਫੜਿਆ ਹੈ ਨਾ ਤੇ ਦੋ ਭੱਜ ਗਏ ਨੇ। ਸਾਡੇ ਤਾਂ ਮੋਬਾਈਲ ਵੀ ਖੋਹ ਕੇ ਲੈ ਗਏ ਸੀ, ਉਹ ਵੀ ਅਸੀਂ ਰੌਲਾ ਪਾਇਆ, ਚੋਰ ਚੋਰ ਮੁੰਡੇ ਨੇ ਕੀਤੀ ਤੇ ਫਿਰ ਦਿੱਤੇ ਨੇ।
ਜੇ ਮਹੱਲੇ ਵਾਲੇ ਨਾ ਆਉਂਦੇ ਤੇ ਫਿਰ?
ਹਾਂ, ਫਿਰ ਉਹਨਾਂ ਭਾਜੀ ਸਾਨੂੰ ਸਾਨੂੰ ਆਂਦੇ ਸੀ ਵੀ ਤੁਹਾਡੇ ਬੈੱਡ ਫਰੋਲਣੇ ਨੇ, ਤੁਹਾਡਾ ਸਾਰਾ ਕੁਝ ਅਸੀਂ ਇੱਕ ਇੱਕ ਕਰਕੇ ਫਰੋਲਣਾ ਹੈ ਵੀ ਜਿਹੜਾ ਕੁਝ ਵੀ।
ਮੂਰ ਕੇ ਲੈ ਜਾਣੇ ਸਾਰਾ ਕੁਝ।
ਤੁਹਾਡੇ ਕੋਲ ਕੀ ਸਬੂਤ ਹੈ ਵੀ ਤੁਸੀਂ ਸਾਡੇ ਕਿਹੜੇ ਵਜ੍ਹਾ ਤੇ ਫਰੋਲੀ? ਆਪਣਾ ਕੀ ਗੱਲ ਹੋਈ ਹੈ?
ਸੋਨੂੰ।
ਕੀ ਗੱਲ ਹੋਈ ਸਰ?
ਤੇ ਆਪਣੇ ਘਰੇ ਨਾ ਤਿੰਨ ਜਣੇ ਵੜੇ ਆ, ਕਹਿੰਦੇ ਵੀ ਅਸੀਂ ਮੰਮੀ ਤੁਹਾਡੀ ਵੀਨਾ ਰਾਣੀ। ਮੈਂ ਕਿਹਾ ਹਾਂ। ਕਹਿੰਦੇ ਵੀ ਤੁਸੀਂ ਇਹ ਫਿਰੋਜ਼ਪੁਰ ਦੇ ਸੀ? ਅਸੀਂ ਕਿਹਾ ਹਾਂਜੀ। ਤੇ
ਅੱਛਾ।
ਕਹਿੰਦੇ ਵੀ ਤੁਸੀਂ ਫਿਰੋਜ਼ਪੁਰ ਦੇ ਸੀ? ਮੈਂ ਕਿਹਾ ਹਾਂ। ਤੁਹਾਡਾ ਉੱਥੇ ਕੋਈ ਕੇਸ ਚੱਲਦਾ ਸੀ ਜਾਂ ਤੁਹਾਡਾ ਕੋਈ ਝਗੜਾ ਸੀ? ਮੈਂ ਕਿਹਾ ਨਹੀਂ। ਤੇ ਤੁਸੀਂ ਉੱਥੋਂ ਆਪਦੀ ਜਗ੍ਹਾ ਜੁਗਾ ਵੇਚੀ ਆ, ਇਦਾਂ ਕੀਤਾ ਵਾ।
ਪੈਸਾ ਉੱਥੋਂ ਲਿਆਂਦਾ।
ਤੇ ਉਸ ਤੋਂ ਬਾਅਦ ਆਈ ਕਿ ਵੀ ਉਹ ਸਾਡਾ ਜਿਹੜਾ ਸੀ ਕੇਸ ਚੱਲਦਾ ਸੀ, ਸਾਡਾ ਰਾਜੀਨਾਮਾ ਹੋ ਗਿਆ, ਸਾਡਾ ਸਰਪੰਚ ਨੇ ਕਰਾਇਆ। ਅਸੀਂ ਸਰਪੰਚ ਨੂੰ ਵੀ ਪੁੱਛ ਆਏ ਆ, ਉਹ ਕਹਿੰਦਾ ਕੁਛ ਨਹੀਂ ਹੋਇਆ। ਤੇ ਅਸੀਂ ਤੁਹਾਡੇ ਬੜੇ ਮਹੀਨਾ ਹੋ ਗਿਆ ਤੁਹਾਨੂੰ ਟਰੇਸ ਕਰਦੇ ਫਿਰਦੇ ਆ।
ਮਹੀਨਾ ਹੋ ਗਿਆ।
ਤੇ ਅਸੀਂ ਤੁਹਾਨੂੰ, ਤੁਸੀਂ ਸੱਚ ਸੱਚ ਦੱਸੋ ਤੇ ਅਸੀਂ ਤੁਹਾਡੀ ਤਲਾਸ਼ੀਆਂ ਵੀ ਲੈਣੀਆਂ, ਤੇ ਜੇ ਤੁਸੀਂ ਨਹੀਂ ਮੰਨੋਗੇ ਤੇ ਅਸੀਂ ਤੁਹਾਨੂੰ ਦੋ ਲੇਡੀਜ਼ ਪੁਲਿਸ ਬੁਲਾਉਣ ਲੱਗੇ ਆਂ। ਅਸੀਂ ਅਫਸਰ ਹੁੰਨੇ ਆ, ਅਸੀਂ ਤਿੰਨੇ ਅਫਸਰ ਆ। ਇਹ ਵੱਡਾ ਮੁਲਾਜ਼ਮ ਆਪਣਾ ਮੁਲਾਜ਼ਮ ਸਾਹਿਬ ਨੇ, ਆ ਵੀ ਮੁਲਾਜ਼ਮ ਸਾਹਿਬ ਨੇ, ਮੈਂ ਵੀ ਅਫਸਰ ਆ।
ਕੱਪੜੇ ਕਿਹੜੇ ਪਾਏ ਇਹਨਾਂ ਨੇ?
ਇਹਨਾਂ ਨੇ ਉਹਨੇ ਜਿਹੜਾ ਇੱਕ ਬੰਦਾ ਉਹਨੇ ਪੈਂਟ ਸ਼ਰਟ ਪਾਈ ਸੀ, ਐਨਕ ਲਾਈ ਸੀ, ਇੱਕ ਨੇ ਜੈਕਟ ਜੁਕਟ ਪਾਈ ਤੇ ਜਿਵੇਂ ਮੁਲਾਜ਼ਮ ਹੁੰਦਾ ਉਵੇਂ ਬਣਿਆ, ਤੇ ਇਹ ਅਫਸਰ ਬਣਿਆ ਆ।
ਇਹਨੇ ਪੱਗ ਕਿਹੜੀ ਪਾਈ?
ਇਹਨੇ ਪੱਗ ਖਾਕੀ ਰੰਗ ਦੀ ਬੰਨੀ ਹੋਈ ਤੇ ਬੂਟ ਇਹਨੇ ਪਾਏ ਹੋਏ ਬਰਾਊਨ ਕਲਰ ਦੇ, ਜਰਾਬਾਂ ਬਰਾਊਨ ਕਲਰ, ਖਾਕੀ ਕਲਰ ਦੀਆਂ, ਤੇ ਸਾਰਾ ਅਫਸਰ, ਡਾਇਰੀ ਹੱਥ 'ਚ ਇਹਨਾਂ ਦੇ। ਅਸੀਂ ਤੁਹਾਨੂੰ ਆਹ ਪੁੱਛਦੇ ਆ, ਸਾਨੂੰ ਰਜਿਸਟਰੀਆਂ ਵਿਖਾਓ ਜੇ ਤੁਹਾਡੀ ਰਾਜੀਨਾਮਾ।
ਪੁਲਿਸ ਮੁਲਾਜ਼ਮ ਕਿਤੇ ਸੀ?
ਕਹਿੰਦੇ ਜੀ ਪੁਲਿਸ ਮੁਲਾਜ਼ਮ ਆ।
ਫਿਰੋਜ਼ਪੁਰ ਤੋਂ?
ਹਾਂ, ਅਸੀਂ ਉੱਥੋਂ ਆਏ ਆ, ਤੁਹਾਨੂੰ ਮਹੀਨਾ ਹੋ ਗਿਆ ਟਰੇਸ ਕਰਦੇ ਪਏ ਆ। ਅਸੀਂ ਕਿਹਾ ਕੀ ਟਰੇਸ ਕੀਤਾ? ਸਾਡਾ ਰਾਜੀਨਾਮਾ ਵਾ, ਪਤਾ ਨਹੀਂ ਕਿੰਨੇ ਸਾਲ ਹੋ ਗਏ ਆ ਇਹ ਚੀਜ਼ ਨੂੰ ਹੋਏ ਨੂੰ, ਤੇ ਤੁਸੀਂ ਕਾਹਦਾ ਟਰੇਸ ਸਾਨੂੰ ਕਰਦੇ ਜੇ? ਤੇ ਅਸੀਂ ਤੁਹਾਨੂੰ ਤਲਾਸ਼ੀ ਲੈਣੀ ਆ। ਅਸੀਂ ਕਿਹਾ ਕਿਹੜੇ ਵਾਜੇ ਤੇ ਲਓਗੇ? ਕੀ ਤੁਹਾਡੇ ਕੋਲ ਸਬੂਤ ਆ ਵੀ ਕਿਹੜਾ ਕਾਨੂੰਨ ਹੈ ਜਿਹੜਾ ਘਰ ਦੀ ਤਲਾਸ਼ੀ ਲਊਗਾ? ਅਸੀਂ ਕਿਹਾ ਦੁੱਧ ਲੈਣ ਜਾਣਾ, ਬੂਹਾ ਖੋਲੋ। ਇਹਨਾਂ ਬੂਹੇ ਕੁੰਡੇ ਵੀ ਲਾਤੇ ਸਾਡੇ। ਸਾਡੇ ਮੋਬਾਈਲ ਜਿਹੜੇ ਤਿੰਨੇ ਚਾਰੇ ਸੀ, ਉਹ ਵੀ ਇਹਨਾਂ ਨੇ ਜੇਬ 'ਚ ਪਾ ਲਏ।
ਆਉਂਦੇ ਮਹੱਲੇ ਨਾ ਆਉਂਦੇ।
ਤੇ ਜੇ ਸਾਡੀ ਘਰ ਦੀ, ਮੇਰੀ ਘਰ ਦੀ ਨਾ ਜਾਂਦੀ ਕੋਠੇ ਤੇ, ਤੇ ਜਦੋਂ ਮੈਂ ਇਹਨਾਂ ਲੁੱਟ ਕੇ ਲਾਏ ਨਾ ਸੀ, ਤੇ ਬਾਅਦ ਚ ਮੇਰੀ ਮੰਮੀ, ਮੈਂ ਜਦੋਂ ਇਹਨਾਂ ਨੇ ਕਿਹਾ, ਮੈਂ ਮੇਰੇ ਘਰੇ ਕੈਮਰੇ ਲੱਗੇ ਜੇ, ਮੁੜ ਕੇ ਦਵਾ ਬੂਹਾ ਖੋਲ ਕੇ ਭੱਜਣ ਨਹੀਂ ਕੀਤਾ।
ਹਾਂਜੀ ਸਰ, ਮੈਂ ਕੋਠੇ ਜਾ ਕੇ ਰੌਲਾ ਪਾਇਆ। ਮੈਂ ਦੋ ਵਾਰੀ ਉੱਪਰ ਜਾਂਦੀ ਸੀਗੀ ਤੇ ਮੈਨੂੰ ਦੋ ਵਾਰੀ ਰੋਕਿਆ। ਮੈਨੂੰ ਕਹਿੰਦੇ, ਮੈਡਮ ਤੁਸੀਂ ਨਹੀਂ ਜਾਣਾ। ਤੇ ਬਾਰ-ਬਾਰ ਕਹਿੰਦੇ ਸਲੇਟ, ਮੈਨੂੰ ਕਹਿੰਦੇ ਤੁਹਾਡੀ ਅਲਮਾਰੀ ਫੋਲਣੀ ਆ। ਮੈਂ ਕਿਹਾ ਤੁਸੀਂ ਮੇਰੀ ਅਲਮਾਰੀ ਨਹੀਂ ਫੋਲ ਸਕਦੇ, ਤੁਸੀਂ ਲੇਡੀਜ਼ ਪੁਲਿਸ ਲੈ ਕੇ ਆਓ, ਫਿਰ ਤੁਸੀਂ ਮੇਰੀ ਅਲਮਾਰੀ ਦੀ ਤਲਾਸ਼ੀ ਲੈ ਸਕਦੇ ਜੇ। ਤੇ ਮੈਨੂੰ ਕਹਿੰਦੇ ਨਹੀਂ, ਅਸੀਂ ਲੈਣੀ ਆ। ਮੈਂ ਕਿਹਾ ਨਹੀਂ, ਤੁਸੀਂ ਨਹੀਂ ਲੈਣੀ।
ਹਥਿਆਰ ਕਿੰਨੇ ਕਿੰਨੇ ਹੋ ਗਏ ਸੀ?
ਹਾਂਜੀ, ਹਥਿਆਰ ਦੋ ਜਣੇ ਕੋਲ ਹੈਗੇ ਸੀਗੇ, ਇੱਕ ਜਣੇ ਕੋਲ, ਇਹਦੇ ਕੋਲ ਨਹੀਂ ਹੈਗੇ ਸੀ, ਦੋਵਾਂ ਕੋਲ, ਦੂਜੇ ਕੋਲ ਵੀ ਹੈਗਾ ਸੀ ਕਾਲੇ ਵਾਲੇ।
ਹੈਗੇ ਸੀ?
ਹਾਂਜੀ, ਦੋ ਪਿਸਟਲ ਸੀ ਇਹਨਾਂ ਕੋਲ ਤੇ ਬਾਰ-ਬਾਰ ਉੱਪਰ ਵੀ ਆਇਆ ਨਾ ਜਦੋਂ।
ਤੁਹਾਨੂੰ ਕੀ ਲੱਗਦਾ, ਲੁੱਟਣ ਦੀ
ਹਾਂਜੀ, ਲੁੱਟਣ ਦੀ ਤੇ ਮਾਰਨ ਦੀ ਕੋਸ਼ਿਸ਼ ਕੀਤੀ ਇਹਨੇ ਤੇ ਇੱਜ਼ਤ ਨੂੰ ਵੀ ਪੈਣ ਲੱਗੇ ਸੀ।
ਸਾਡੇ ਕੋਲ ਪੈਸੇ ਪੂਸੇ ਖੋਹੇ ਇਹਨਾਂ ਨੇ।
ਖੋਏ ਵਾ, ਇਹਨੂੰ ਵੀ ਪੈਂਦੇ ਸੀ।
ਸਾਡੇ ਕੋਲ ਪੈਸੇ ਖੋਹਣ ਨੂੰ ਆਏ ਆ ਤੇ ਸਾਡੇ ਕੋਲ ਨਾ ਪੈਸੇ ਖੋਏ ਵੀ ਆ ਥੋੜੇ ਬਹੁਤੇ।
ਅੱਛਾ, ਖੋਏ ਆ।
ਹਾਂ, ਸਾਨੂੰ ਕੋਈ ਅਲਮਾਰੀਆਂ ਦੇ ਉੱਤੇ ਤੱਕ ਵੀ ਗਏ ਆ ਸਾਡੇ।
ਕਿੰਨੇ ਕਿੰਨੇ ਪੈਸੇ ਦਾ ਕੋਈ ਲੈ ਗਏ ਇਹਨਾਂ ਕੋਲ?
ਸਾਡੇ ਕੋਲ 1.5 ਲੱਖ ਰੁਪਈਆ ਸੀ।
ਅੱਛਾ, ਹੈਗਾ ਸੀ?
ਹਾਂ।
ਉਹ ਹੁਣ ਬਚ ਗਿਆ?
ਉਹ ਨਹੀਂ, ਉਹ ਲੈ ਗਏ, ਉਹ ਦੂਜੇ ਬੰਦੇ ਭੱਜ ਗਏ ਤੇ।
ਉਹ ਬੰਦੇ ਲੈ ਕੇ ਭੱਜ ਗਏ।
ਭੱਜ ਗਏ ਤੇ ਅਜੇ ਸਾਡੀਆਂ ਹੋਰ ਅਲਮਾਰੀਆਂ ਫੋਲ ਲੈਂਦੇ ਸੀ।
ਨਹੀਂ, ਜਿਹੜੇ ਪੈਸੇ ਖੋਏ ਆ, ਪਿਸਤੌਲ ਦੀ ਨੋਕ ਤੇ ਖੋਏ ਫਿਰ?
ਹਾਂਜੀ।
ਉਹ ਪਿਸਤੌਲ ਨਹੀਂ, ਇਹਨਾਂ ਵਿਖਾਉਂਦੇ ਜ਼ਰੂਰ ਰਹੇ ਸਾਨੂੰ ਤੇ ਪਰ ਸਾਨੂੰ ਨਾ ਧਮਕਾਉਂਦੇ ਰਹੇ, ਤੁਹਾਡੇ ਚਪੇੜਾਂ ਮਾਰਨੀਆਂ।
ਇਹਨਾਂ ਨੂੰ ਕਹਿੰਦੇ ਸੀ ਲੈ ਜਾਣਾ ਤੈਨੂੰ ਅਸੀਂ।
ਅੱਛਾ।
ਹਾਂ।
ਠੀਕ ਹੈ।
ਇਹ ਮੇਰੇ ਹਸਬੰਡ ਨੂੰ ਕਹਿੰਦੇ ਸੀ ਵੀ ਅਸੀਂ ਲੈ ਜਾਣਾ ਵਾ ਤੁਹਾਨੂੰ ਤੇ ਤੁਸੀਂ ਕੀ ਕਹਿੰਦੇ ਸਾਨੂੰ ਪੈਸੇ ਪੂਹੇ ਦਿਓ, ਇਹ ਜੋ ਬੜਾ ਕੁਛ ਕਿਹਾ ਇਹਨਾਂ ਨੇ ਸਾਨੂੰ ਤੇ ਨਾ ਹੀ ਸਾਨੂੰ ਉੱਪਰ ਜਾਣ ਦਿੰਦੇ ਸੀ, ਨਾ ਹੀ ਸਾਡੇ ਸਾਰੇ ਦਰਵਾਜ਼ੇ ਇਹਨਾਂ ਨੇ ਬੰਦ ਕਰ ਦਿੱਤੇ।
ਹੁਣ ਜਿਹੜਾ ਬੰਦਾ ਫੜਿਆ, ਕਿੱਥੇ ਲੈ ਗਏ ਇਹਨੂੰ?
ਹਾਂਜੀ।
ਹੁਣ ਬੰਦਾ ਜਿਹੜਾ ਫੜਿਆ, ਕਿੱਥੇ ਰੱਖਿਆ?
ਆਹ ਵੇਖੋ ਅੰਦਰ ਥਾਣੇ ਚ ਵਿੱਚ।
ਥਾਣੇ ਸਿਟੀ ਦੇ ਅੰਦਰ?
ਹਾਂਜੀ, ਸਿਟੀ ਥਾਣੇ ਦੇ ਅੰਦਰ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਅਸੀਂ ਕਹਿੰਦੇ ਵੀ ਇਹ ਬੰਦੇ ਪੁੱਛੇ ਜਾਣ ਕਿੱਥੋਂ ਦੇ ਆ।
ਇਹ ਪੁੱਛੇ ਗਿੱਛ ਹੋਈ ਜਾਵੇ ਇਹਨਾਂ ਦੀ ਪੂਰੀ ਵੀ ਇਹ ਕਿੱਥੋਂ ਦੇ ਹੈਗੇ ਆ ਵੀ ਕੀ ਕਰਦੇ ਆ।
ਜਿਹੜਾ ਤੁਹਾਡਾ ਪੈਸਾ ਗਿਆ 1.5 ਲੱਖ ਰੁਪਈਆ?
ਹਾਂਜੀ, ਇਹ ਦੇਣ ਸਾਨੂੰ ਵਾਪਸ 1.5 ਲੱਖ ਰੁਪਈਆ। ਹੋਰ ਵੀ ਸਾਡੀ ਇਹ ਲੁੱਟ ਖੋਹ ਬਹੁਤ ਕੀਤੀ, ਸਾਰੇ ਬੈੱਡ ਫੋਲੇ, ਆ ਕੇ ਵੇਖ ਸਕਦੇ ਤੁਸੀਂ ਸਾਰੇ।
ਗਹਿਣਾ ਗੁੱਟਾ ਵੀ ਗਿਆ ਕੋਈ?
ਹਾਂਜੀ।
ਗਹਿਣਾ ਵੀ ਕੋਈ ਗਿਆ ਕੋਈ?
ਨਹੀਂ, ਗਹਿਣਾ ਨਹੀਂ ਹੈਗਾ ਸੀ, ਪੈਸੇ ਕੈਸ਼ ਹੈ। ਹਾਂਜੀ।
ਸਰ, ਇੱਕ ਦੋ ਨਕਲੀ ਪੁਲਿਸ ਵਾਲੇ ਤਿੰਨ ਫੜੇ ਆ, ਕੀ ਮਾਮਲਾ? ਇੱਕ ਅਰੈਸਟ ਹੋ ਗਿਆ, ਦੋ ਫਰਾਰ ਹੋ ਗਏ।
ਇਹ ਇਨਫੋਰਮੇਸ਼ਨ ਆਈ ਸਿਟੀ ਥਾਣੇ ਹੁਣੇ ਵੀ ਬਰਿੰਦਰ ਸਿੰਘ ਹੈ ਕੰਦੂਰ ਦੀ ਅੱਡੇ ਦਾ, ਇਹਦੀ ਕੱਪੜੇ ਦੀ ਦੁਕਾਨ ਹੈ ਤੇ ਇਹਦੇ ਘਰ ਤਿੰਨ ਜਣੇ ਅੱਜ ਕੋਈ 11 11:30 ਵਜੇ ਆਏ ਆ ਐਜ਼ ਏ ਪੁਲਿਸ ਅਫਸਰ, ਪੁਲਿਸ ਵਾਲੇ ਬਣ ਕੇ, ਪਰ ਸਿਵਲ ਚ ਹੀ ਹੈ। ਤੇ ਉਹਨਾਂ ਕਿਹਾ ਵੀ ਤੁਹਾਡੇ ਘਰ ਦੀ ਚੈਕਿੰਗ ਕਰਨੀ ਆ, ਉਹਨਾਂ ਨੂੰ ਸਾਨੂੰ ਰਿਕਾਰਡ ਵਿਖਾਓ। ਤੇ ਮੇਨ ਟਾਈਮ ਉਹਨਾਂ ਨੇ ਦੱਸਿਆ ਵੀ ਸਾਡੇ ਇੱਥੇ ਸੀਸੀਟੀਵੀ ਕੈਮਰੇ ਲੱਗੇ ਆ। ਜਦੋਂ ਸੀਸੀਟੀਵੀ ਵੇਖੇ ਤੇ ਉਹ ਘਬਰਾ ਕੇ ਭੱਜਣ ਲੱਗੇ ਤੇ ਉਹਨਾਂ ਨੇ ਇੱਕ ਨੂੰ ਫੜ ਲਿਆ। ਉਹਦਾ ਨਾਮ ਬਲਜੀਤ ਸਿੰਘ ਹੈ, ਜਿਹੜਾ ਲੁਹਾਰਕੇ ਦਾ ਰਹਿਣ ਵਾਲਾ। ਤੇ ਹੁਣ ਉਹਨਾਂ ਨੂੰ ਜੋ ਸਟੇਟਮੈਂਟ ਲਿਖਾਉਂਦੇ ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊ। ਆ ਬਲਜੀਤ ਸਿੰਘ ਤੇ ਪਹਿਲਾਂ ਵੀ ਕੋਈ 420 ਦਾ ਪਰਚਾ ਦਰਜ ਆ।
ਦੂਜੇ ਦੀ ਪਛਾਣ ਹੋ ਗਈ ਜਿਹੜੇ ਨਾਲ?
ਦੂਜਿਆਂ ਦਾ ਵੀ ਹਾਂ, ਇਹਦੇ ਦੱਸਣ ਮੁਤਾਬਕ ਨੰਗਲੀ ਦੇ ਆ।
ਨਾਮ ਪਤਾ ਤੁਹਾਨੂੰ?
ਇੱਕ ਕੋਈ ਰੋਡਾ ਤੇ ਇੱਕ ਸੁਖਦੇਵ ਸਿੰਘ ਹੈ, ਬਾਕੀ ਵੈਰੀਫਾਈ ਕਰਦੇ ਹੁਣ ਸਰ।
ਇਹਦੇ ਨਾਲ ਹੀ ਆਏ?
ਹਾਂ, ਇਹ ਤਿੰਨੇ ਜਣੇ ਇਕੱਠੇ ਆ।
ਵੈਪਨ ਕੋਈ ਬਰਾਮਦ ਹੋਇਆ?
ਨਹੀਂ, ਵੈਪਨ ਕੋਈ ਨਹੀਂ, ਉਦਾਂ ਹੀ ਜਸਟ ਜਿੱਦਾਂ ਠੱਗੀ ਮਾਰਨ ਦੇ ਇਰਾਦੇ ਨਾਲ ਹੀ ਆਏ ਆ।
ਕੋਈ ਨੁਕਸਾਨ ਵੀ ਹੋਇਆ? ਕੋਈ ਪੈਸੇ ਵੀ ਖੜੇ ਇਹਨਾਂ?
ਨਹੀਂ, ਉਹਨੂੰ ਜੋ ਬਿਆਨ ਲਿਖਾਉਣਗੇ ਉਹ ਕਾਰਵਾਈ ਕਰਦੇ ਆ।
ਠੀਕ ਹੈ ਜੀ।
Okay sir.